ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਖਿਲਾਫ 6 ਮਹੀਨੇ ਤੋਂ 400 ਫੁੱਟ ਉੱਚੇ BSNL ਦੇ ਟਾਵਰ ਦੇ ਉੱਤੇ ਬੈਠੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਮਾਤਾ ਦੀ ਪੰਥ ਦਰਦੀਆਂ ਨੂੰ ਅਪੀਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਚੀ ਤੋਂ ਲੈ।
ਸਾਧ ਸੰਗਤ ਜੀ, ਬੇਨਤੀ ਹੈ ਮੇਰੀ ਸਾਰੀ ਸਾਧ ਸੰਗਤ ਨੂੰ ਕਿ ਮੇਰਾ ਗੁਰਜੀਤ ਸਿੰਘ ਬੇਟਾ, ਉਹਨੂੰ 6ਵਾਂ ਮਹੀਨਾ ਲੱਗ ਗਿਆ ਟਾਵਰ ਤੇ ਚੜ੍ਹੇ ਨੂੰ। ਸਾਧ ਸੰਗਤ ਜੀ, ਉਹ ਮੇਰੇ ਨਾਲ 4-5 ਸਾਲ ਤੋਂ ਬਹੁਤ ਜ਼ਿਆਦਾ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀ ਜਾਂ ਬੇਅਦਬੀਆਂ ਹੋ ਜਾਂਦੀਆਂ ਤੀਆਂ। ਮੈਨੂੰ ਕਹਿੰਦਾ, ਮਾਤਾ ਬੇਅਦਬੀ ਹੁਣ ਫੇਰ ਹੋ ਗਈ, ਮਾਤਾ ਬੇਅਦਬੀ ਹੁਣ ਫੇਰ ਹੋ ਗਈ। ਮੈਂ ਉਹਨੂੰ ਬਸ ਇੱਕੋ ਹੀ ਗੱਲ ਕਹਿੰਦੀ ਹੁੰਦੀ ਵੀ ਬੇਟਾ ਜੀ, ਆਪਾਂ ਕੀ ਕਰ ਸਕਦੇ ਹਾਂ ਪੁੱਤਰ, ਵੱਡੇ ਵੱਡੇ ਗੁਰਦੁਆਰਿਆਂ 'ਚ ਐਡੇ ਐਡੇ ਖਾਲਸੇ ਬੈਠੇ ਨੇ, ਗੁਰਦੁਆਰਿਆਂ 'ਚ ਵੱਡੇ ਵੱਡੇ ਅਹੁਦੇ ਲਈ ਬੈਠੇ ਨੇ ਬਾਬਾ ਜੀ, ਸਾਰੇ ਵੱਡੇ ਵੱਡੇ ਗੁਰਦੁਆਰਿਆਂ 'ਚ ਬੈਠੇ ਨੇ ਪੁੱਤਰ, ਉਹ ਨਹੀਂ ਜੇ ਕੋਈ ਗੱਲਬਾਤ ਕਰਦੇ, ਆਪਾਂ ਕੀ ਕਰ ਸਕਦੇ ਹਾਂ। ਬਸ ਮੇਰੇ ਨਾਲ ਕਈ ਵਾਰੀ ਗੁੱਸੇ ਵੀ ਹੋ ਜਾਂਦਾ, ਪਰ 4-5 ਸਾਲ ਤੋਂ ਉਹ ਬਸ ਇਹੀ ਮੱਛੀ ਵਾਂਗੂ ਤੜਫਦਾ ਰਹਿੰਦਾ। ਕਈ ਵਾਰੀ ਤਾਂ ਮੇਰੇ ਕੋਲੇ ਬਹੁਤ ਜ਼ਿਆਦਾ ਰੋਂਦਾ, ਬਹੁਤ ਹੌਂਕੇ, ਵੱਡੇ ਵੱਡੇ ਹੌਂਕੇ ਲੈ ਲੈ ਕੇ ਰੋਂਦਾ। ਮੈਨੂੰ ਬਹੁਤ ਜ਼ਿਆਦਾ ਮੈਂ ਦੁਖੀ ਹੁੰਦੀ। ਮੈਂ ਕਹਿੰਦੀ, ਪੁੱਤਰ ਵੀ ਆਪਾਂ ਕੁਛ ਨਹੀਂ ਕਰ ਸਕਦੇ ਬੇਟੇ, ਆਪਾਂ ਕੁਛ ਨਹੀਂ ਕਰ ਸਕਦੇ। ਬਸ ਮੈਂ ਇਹੀ ਡਰਦੀ ਤੀ ਵੀ ਗੁੱਸਾ ਬਹੁਤ ਜ਼ਿਆਦਾ ਉਹਦਾ ਵੱਡਾ, ਵੀ ਕਿਤੇ ਕੋਈ ਇਹੀ ਜਿਹੀ ਕੋਈ ਗੱਲ ਨਾ ਕਰਦੇ, ਕੋਈ ਕਿਸੇ ਜਿਹੜੇ ਬੇਅਦਬੀਆਂ ਕਰਦੇ ਨੇ ਮਾੜੇ ਕਰਮ ਵਾਲੇ, ਕਿਤੇ ਕਿਸੇ ਨੂੰ ਹੀ ਨਾ ਕਿਤੇ ਨੂੰ ਵਾਧੀ ਘਾਟੀ ਕਰ ਦੇਵੇ, ਵੀ ਬਹੁਤ ਔਖਾ ਹੋ ਜਾਊਗਾ। ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰਾ ਬੱਚਾ ਆਪਦੀ ਸਿਹਤ ਦੇ ਉੱਤੇ ਹੀ ਬਾਜਾਂ ਵਾਲੇ ਦੇ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦੁੱਖ ਲੈ ਕੇ ਐਡੇ ਉੱਚੇ ਟਾਵਰ ਤੇ ਬੈਠੂਗਾ। ਸੰਗਤ ਜੀ, ਹੁਣ ਤੁਹਾਡੇ ਹੱਥ ਦੀ ਗੱਲ ਹੈ, ਤੁਸੀਂ ਵੱਧ ਤੋਂ ਵੱਧ ਇਕੱਠ ਕਰੋਗੇ, ਸਮਾਣੇ ਮੋਰਚੇ 'ਚ ਜਾਓ, ਵੱਧ ਤੋਂ ਵੱਧ ਇਕੱਠ ਕਰਕੇ ਆਪਦੇ ਵੀਰ ਦਾ ਸਾਥ ਦਿਓ, ਆਪਦੇ ਬੱਚੇ ਦਾ ਸਾਥ ਦਿਓ। ਮੇਰੇ ਘਰ ਦਾ ਵੱਡਾ ਮੋਢੀ ਉਹੀ ਹੈ ਘਰ ਦਾ, ਅਸੀਂ ਬਹੁਤ ਜ਼ਿਆਦਾ ਉਹ ਤੋਂ ਬਿਨਾਂ ਬਹੁਤ ਜ਼ਿਆਦਾ ਅਧੂਰੇ ਆ। ਸਾਧ ਸੰਗਤ, ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਦੇ ਵੀਰ ਦਾ ਸਾਥ ਦਿਓ। ਬਿਨਾਂ ਕਾਨੂੰਨ ਬਣਾਏ ਉਹ ਉਤਰਦਾ ਨਹੀਂ ਟਾਵਰ ਤੋਂ। ਉਹ ਕਹਿੰਦਾ ਵੀ ਚਾਹੇ ਮੇਰੀ ਮੌਤ ਹੋ ਜੇ। ਮੈਂ ਬਹੁਤ ਜ਼ਿਆਦਾ ਉਹਦੇ ਮੂਹਰੇ ਹੱਥ ਜੋੜੇ ਕਈ ਮਹੀਨੇ ਵੀ ਬੇਟਾ ਜੀ ਉਤਰਿਆ ਪੁੱਤ, ਅਸੀਂ ਕੀ ਕਰਾਂਗੇ ਤੇਰੇ ਤੋਂ ਬਿਨਾਂ। ਉਹ ਬਸ ਮੈਨੂੰ ਇਹੀ ਕਹਿੰਦਾ ਵੀ ਮਾਤਾ ਪਹਿਲਾਂ ਮੇਰਾ ਗੁਰੂ ਹੈ, ਪਿੱਛੋਂ ਤੁਸੀਂ ਹੋ। ਵਾਹਿਗੁਰੂ। ਸਤਿ ਸ੍ਰੀ ਅਕਾਲ। ਕਹਿੰਦੇ ਵੀ ਦਾਦੀ ਹੁਣ ਕੀ ਕਰੀਏ, ਡੈਡੀ ਕਦ ਆਉਣਗੇ, ਕਦ ਆਉਣਗੇ? ਮੈਂ ਬੱਚੇ ਨੂੰ ਸਾਰਾ ਦਿਨ ਕਹਿੰਦੀ, ਕੋਈ ਨਾ ਪੁੱਤਰ, ਵਾਹਿਗੁਰੂ ਆਪਣੀ ਸੁਣੂਗਾ। ਤਾਂ ਆਪਦੀ ਸੱਚੀ ਰੂਹ ਹੋ ਕੇ ਬੈਠਾ ਹੈ ਆਪਦਾ ਮਾਲਕ ਦੇ ਚਰਨਾਂ 'ਚ, ਵਾਹਿਗੁਰੂ ਆਪੇ ਸੁਣੂਗਾ ਉਹਦੀ। ਸਾਧ ਸੰਗਤ, ਮੇਰੀ ਇਹੀ ਬੇਨਤੀ ਹੈ ਵੀ ਮੇਰੇ ਬੱਚੇ ਨੂੰ ਹੁਣ 2 ਮਹੀਨੇ, 2.25 ਮਹੀਨੇ ਹੋ ਗਏ ਨੇ, ਪ੍ਰਸ਼ਾਦਾ ਵੀ ਨਹੀਂ ਛਕਿਆ, ਚਾਹ ਤੇ ਅਰ ਪਾਣੀ ਤੇ ਬੈਠਾ ਹੈ। ਉਹ ਹੁਣ ਇਹੀ ਕਹਿੰਦਾ ਵੀ ਜਿੰਨਾ ਚਿਰ ਕਾਨੂੰਨ ਨਹੀਂ ਪਾਸ ਹੁੰਦੇ ਮੈਂ ਪ੍ਰਸ਼ਾਦਾ ਨਹੀਂ ਛਕਣਾ।